ਬਈ ਆਪਣਾ ਹੁਣੇ ਹੁਣੇ ਇੱਕ ਮੁੰਡਾ ਬਠਿੰਡੇ ਤੋਂ, ਉਹਨੇ ਇੱਕ ਆਪਣਾ ਵੀਡੀਓ ਪਾਈ, ਰਿਕਾਰਡਿੰਗ ਸੁਣਿਆ ਜੇ ਸਾਰੀ ਧਿਆਨ ਨਾਲ। ਭਾਰਤਮਾਲਾ ਰੋਡ ਤੇ ਜਿਹੜਾ ਐਕਸੀਡੈਂਟ ਹੁੰਦਾ ਨਾ, ਜਿਹੜੀ ਲੁੱਟ ਹੁੰਦੀ ਏ, ਉਹ ਬੜੀ ਜ਼ਿਆਦਾ ਹੁੰਦੀ ਭਾਰਤਮਾਲਾ ਰੋਡ ਤੇ। ਤੇ ਸਾਰਿਆਂ ਨੂੰ ਇਹ ਬੇਨਤੀ ਵੀ ਜਿਹੜੇ ਆਪਣੇ ਟਰੱਕ ਡਰਾਈਵਰ ਭਾਰਤਮਾਲਾ ਰੋਡ ਤੇ ਯਾਰ, ਚਲੋ ਅਸੀਂ ਤਾਂ ਗਏ ਨਹੀਂ, ਸਾਨੂੰ ਤਾਂ ਗਿਆਂ ਨੂੰ ਬੜਾ ਚਿਰ ਹੋ ਗਿਆ ਤੇ ਉੱਧਰ ਜਾਂਦੇ ਨਹੀਂ ਗੇ। ਪਰ ਯਾਰ ਕਾਰਨ ਕੀ ਆ, ਕੋਈ ਸਹੀ ਦੱਸੇ ਬੰਦਾ ਵੀ ਇਹਦਾ ਕਾਰਨ ਕੀ ਆ, ਇੰਨੀ ਕਿਉਂ ਲੁੱਟ ਹੁੰਦੀ ਹੈ ਭਾਰਤਮਾਲਾ ਰੋਡ ਤੇ ਯਾਰ? ਭਾਰਤਮਾਲਾ ਰੋਡ ਤੇ ਤਾਂ ਮਸ਼ਹੂਰ ਬੜਾ, ਕਿਉਂਕਿ ਰੋਡ ਬੜਾ ਵਧੀਆ। ਸਰਕਾਰ ਨਹੀਂ ਇੰਤਜ਼ਾਮ ਕਰਦੀ ਪਈ ਜਾਂ ਸਰਕਾਰ ਦੇ ਬੰਦੇ ਵਿੱਚ ਛੱਡੇ ਹੋਣ, ਵੀ ਪੁਲਿਸ ਦੇ ਬੰਦੇ ਛੱਡੇ ਹੋਣ ਭਾਰਤਮਾਲਾ ਰੋਡ ਤੇ, ਜਾਂ ਇਹ ਹੋਵੇ, ਹੈਂ। ਬਾਕੀ ਆਹ ਸਾਰੀ ਰਿਕਾਰਡਿੰਗ ਸਾਰੀ ਧਿਆਨ ਨਾਲ ਸੁਣੋ ਤੁਸੀਂ ਅੱਗੇ ਅੱਗੇ, ਤੇ ਫੇਰ ਆਪਾਂ ਕਰਦੇ ਹਾਂ ਗੱਲ ਸਾਰੀ। ਇਹ ਬਹੁਤ ਮਾੜੀ ਗੱਲ ਆ ਯਾਰ, ਬੜੀ ਦੁੱਖ ਵਾਲੀ ਗੱਲ ਆ ਯਾਰ। ਗੱਡੀਆਂ ਦਾ ਜਿਉਣਾ ਹਰਾਮ ਹੋਇਆ ਪਿਆ। ਸੁਣ ਲਈ ਸਾਰੀ। ਬਾਕੀ ਗੱਲ ਇਹ ਆ, ਟੋਲ ਜ਼ਿਆਦਾ, ਖਰਚਾ ਸਾਰਾ ਜ਼ਿਆਦਾ, ਗੱਡੀ ਦਾ ਐਕਸੀਡੈਂਟ ਹੋ ਜਾਏ ਤੇ ਗੱਡੀ ਖਤਮ ਹੋ ਜਾਏ, ਤੇ ਫਿਰ ਯਾਰ ਭਾਰਤਮਾਲਾ ਰੋਡ ਤੇ ਤੁਸੀਂ ਚੜ੍ਹੋ ਹੀ ਨਾ। ਕਿਉਂ ਫਿਰ ਚੜ੍ਹਦੇ ਆ ਗੱਡੀਆਂ ਲੈ ਕੇ ਯਾਰ? ਭਾਰਤਮਾਲਾ ਰੋਡ ਤੇ ਤੁਸੀਂ ਨਾ ਚੜ੍ਹੋ, ਦੂਜੇ ਰੋਡ ਥਾਣੀ ਨਿਕਲ ਜਾਓ, ਜਿਹੜਾ ਪਹਿਲਾ ਰੋਡ ਹੈ ਉਧਰ ਨਿਕਲ ਜਾਓ। ਕੀ ਲੋੜ ਆ ਉਧਰ ਜਾਣ ਦੀ ਤੁਹਾਨੂੰ ਯਾਰ? ਆਹ ਜਿਹੜੀ ਹੁਣ ਤੁਸੀਂ ਮੁੰਡੇ ਦੀ ਗੱਲ ਸੁਣੀ, ਵੇਖੋ ਯਾਰ, ਕਿੱਡੀ ਦੁੱਖ ਵਾਲੀ ਗੱਲ ਹੈ ਯਾਰ। ਗੱਡੀਆਂ ਦਾ ਤਾਂ ਬਹੁਤ ਔਖਾ ਹੋ ਗਿਆ, ਬਹੁਤ ਜ਼ਿਆਦਾ। ਬਾਕੀ ਮੈਂ ਇੱਕ ਬੇਨਤੀ ਗੱਡੀਆਂ ਨੂੰ ਕਰਨਾ, ਤੁਸੀਂ ਯਾਰ ਗੱਡੀਆਂ ਆਪਦੀਆਂ ਦੇ ਵਿੱਚ ਕਿਰਪਾਨ ਰੱਖੋ, ਪੱਗ ਬੰਨ੍ਹੋ, ਦਾੜ੍ਹਾ ਰੱਖੋ, ਅੰਮ੍ਰਿਤ ਛਕੋ, ਸ੍ਰੀ ਪਾਓ ਤੇ ਕਿਰਪਾਨ ਰੱਖੋ ਗੱਡੀ 'ਚ। ਸਮਝ ਗਏ ਗੱਲ? ਆਹ ਬੀੜੇ ਬੂੜੇ ਲਾਉਣੇ ਬੰਦ ਕਰ ਦਿਓ। ਇਹ ਚੀਜ਼ ਤੋਂ ਲੋਕ ਚਾਲੂ ਆ ਉਹ। ਤੇ ਬਾਕੀ ਜਿਹੜੇ ਸਰਦਾਰ ਆ, ਆਂਹਦੇ ਨੇ ਵੀ ਸਰਦਾਰ ਦੇ ਗਲ ਪੈ ਗਏ, ਫਿਰ ਉਹ ਸਰਦਾਰ ਹੋਣਾ ਹੀ ਨਹੀਂ। ਜੇ ਤਾਂ ਕਿਤੇ ਸਾਡੇ ਵਰਗੇ ਨਾਲ ਪੇਚਾ ਪੈ ਗਿਆ ਨਾ, ਫਿਰ ਅੱਡੀਆਂ ਨੂੰ ਥੁੱਕ ਲਾ ਕੇ ਜਾਣਗੇ। ਇਹ ਤਾਂ ਗੱਲ ਨਹੀਂ ਕਿ ਮਾਂ ਕੋਲ ਸੁੱਕੇ ਚਲੇ ਜਾਣਗੇ, ਫਿਰ ਗਾਟੇ ਲਾਹ ਲਾ ਸੁੱਟਾਂਗੇ ਗਾਟੇ। ਇਹ।